ਚੋਰ ਚੋਰੀ ਦੇ ਲਾਲਚ ਵਿੱਚ ਇਹ ਭੁੱਲ ਗਏ ਕਿ ਅਸੀਂ ਕੀ ਕੁਝ ਕਰਨ ਲੱਗੇ ਆ। ਜਲਹਿਰੀ ਨੂੰ ਪੱਟਦੇ ਪੱਟਦੇ ਉਹਨਾਂ ਦੇ ਸ਼ਿਵਲਿੰਗ ਹੀ ਖੰਡਿਤ ਕਰ ਦਿੱਤਾ। ਇਹਨਾਂ ਚੀਜ਼ਾਂ ਤੋਂ ਕੀ ਸਮਝੀਏ, ਸਮਾਜ ਦੇ ਵਿੱਚ ਵਾਪਰ ਕੀ ਰਿਹਾ?
ਇਹਦੇ ਮੈਂ ਘੋਰ ਸ਼ਬਦਾਂ ਚ ਨਿੰਦਾ ਵੀ ਕਰਦਾ।
ਜੀ।
ਤੇ ਦੂਸਰਾ ਜਿਹੜਾ ਹੈ ਉੱਥੇ ਦੀ ਪ੍ਰਬੰਧਕ ਕਮੇਟੀ ਦੀ ਮੈਂ ਇਹ ਚੀਜ਼ ਸੋਚਦਾ ਕਿ ਉਹਨਾਂ ਦੀ ਨਲਾਇਕੀ ਵੀ ਹੋ ਸਕਦੀ ਹੈ ਕਿ ਜੇ ਉੱਥੇ ਦੇ ਪੁਜਾਰੀ ਸਾਹਿਬ ਨੂੰ ਚੌਵੀ ਘੰਟੇ ਉੱਥੇ ਰਹਿਣ ਦਾ ਜਾਂ ਹੋਰ ਕੋਈ ਉਚਿਤ ਪ੍ਰਬੰਧ ਕੀਤਾ ਹੁੰਦਾ ਕਿ ਉੱਥੇ ਸ਼ਾਇਦ ਇਹ ਘਟਨਾ ਨਾ ਵਾਪਰਦੀ।
ਜੀ। ਜੀ। ਜੀ।
ਸ਼ਿਵਲਿੰਗ ਨੂੰ ਖੰਡਿਤ ਕਰਨਾ ਜਾਂ ਕੋਈ ਹੋਰ, ਮੈਂ ਸੋਚਦਾ ਕਿ ਬਹੁਤ ਵੱਡਾ ਪਾਪ ਹੈ। ਕਿਉਂਕਿ ਅਪਮਾਨ ਕਰਨਾ ਜਿਹੜਾ ਦੇਵਤੇ ਦਾ, ਉਹ ਇੱਕ ਤਰ੍ਹਾਂ ਦੀ ਮੌਤ ਕਰਨਾ, ਹੱਤਿਆ ਕਰਨ ਦੇ ਬਰਾਬਰ ਹੈ।
ਜੀ।
ਦੇਸ਼ ਦੇ ਵਿੱਚ, ਸਾਡੇ ਭਾਰਤ ਦੇਸ਼ ਦੇ ਵਿੱਚ ਕਿ ਇੱਕ ਐਸਾ ਕਾਨੂੰਨ ਬਣੇ ਕਿ ਇਹ ਤਾਂ ਚੋਰੀ ਦੀ ਨੀਤ ਨਾਲ ਆਇਆ, ਇਹ ਕਿਸੇ ਨੀਤ ਨਾਲ ਆਇਆ, ਚੋਰ ਚੋਰੀ ਕਰਨ ਆਇਆ, ਬੇਸ਼ੱਕ ਕਰਨ ਆਇਆ, ਪਰ ਚੋਰੀ ਕਰੇ, ਪਰ ਉਹਦਾ ਇਸ ਚੀਜ਼ ਦੇ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਕਿ ਉਹ ਤੁਸੀਂ ਖੰਡਿਤ ਕਰੋ ਜਾਂ ਉਹਦਾ ਅਪਮਾਨ ਕਰੋ।
ਜੀ। ਜੀ। ਜਿਹੜੇ ਮੌਜੂਦਾ ਐਸਐਚਓ ਨੇ ਉਹਨਾਂ ਨੂੰ ਸਸਪੈਂਡ, ਹਾਲਾਂਕਿ ਉਹਨਾਂ ਤੇ ਐਕਸ਼ਨ ਵੀ ਹੋਇਆ, ਸਸਪੈਂਡ ਕਰ ਦੇਣਾ ਚਾਹੀਦਾ।
ਦੇਖੋ ਜੀ, ਕਿਸੇ ਨੂੰ ਸਸਪੈਂਡ ਕਰਨਾ ਹੈ ਜਾਂ ਕੁਛ ਕਰਨਾ, ਉਹ ਡਿਪਾਰਟਮੈਂਟ ਦਾ ਆਪਣਾ ਇੱਕ ਨਿੱਜੀ ਫੈਸਲਾ ਹੁੰਦਾ ਹੈ। ਆਪਾਂ ਜ਼ੋਰ ਪਾ ਕੇ ਕਿਸੇ ਤੇ ਕਿਸੇ ਦੀ ਰੋਜੀ ਰੋਟੀ ਖੋਈਏ, ਇਹ ਚੀਜ਼ ਮੈਂ ਨਹੀਂ ਕਹਿੰਦਾ।
ਜੀ। ਤੁਸੀਂ ਵੇਖ ਰਹੇ ਹੋ Sanjh Vichara di ਤੇ ਮੈਂ ਕਿਰਨ ਵਸ਼ਿਸ਼ਟ। ਖੰਨਾ ਦੇ ਵਿੱਚ ਦੋ ਦਿਨ ਪਹਿਲਾਂ ਜੋ ਮੰਦਭਾਗੀ ਘਟਨਾ ਵਾਪਰੀ, ਉਸ ਤੋਂ ਬਾਅਦ ਪੂਰੇ ਸਨਾਤਨ ਧਰਮ ਦੇ ਦਿਲਾਂ ਦੇ ਵਿੱਚ ਜੋ ਟੀਸ ਹੈ, ਉਹ ਟੀਸ ਸੜਕਾਂ ਉੱਪਰ ਵਿਖ ਰਹੀ ਹੈ ਤੇ ਲੋਕ ਮੁਜ਼ਾਹਰਾ ਕਰ ਰਹੇ ਨੇ ਕਿ ਉਹਨਾਂ ਅਪਰਾਧੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਸ ਸਭ ਦੇ ਵਿੱਚ ਚੱਲਦੇ ਹੋਏ ਮੌਕੇ ਤੇ ਮੌਜੂਦਾ ਐਸਐਚਓ ਨੂੰ ਵੀ ਸਸਪੈਂਡ ਕਰਨ ਦੀ ਗੱਲ ਆਖੀ ਗਈ। ਸੋ ਪ੍ਰਸ਼ਾਸਨ ਕਿਸ ਤਰ੍ਹਾਂ ਦਾ ਐਕਸ਼ਨ ਲੈਂਦਾ, ਉਹ ਤਾਂ ਪ੍ਰਸ਼ਾਸਨ ਦੇ ਹੱਥੀਂ ਹੁੰਦਾ, ਲੇਕਿਨ ਇਹਦੇ ਸਭ ਦੇ ਵਿੱਚ ਜ਼ਰੂਰ ਸਨਾਤਨ ਧਰਮ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਦਿਲ ਵਿੱਚ ਟੀਸ ਹੈ। ਇਸ ਸਾਰੇ ਮਾਮਲੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਸੰਤ ਕੁਟੀਆ ਦੇ ਮੁਖੀਆ ਸੰਤ ਬਾਬਾ ਸਰਬਜੋਤ ਸਿੰਘ ਜੀ ਜੁੜੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਇਸ ਵੇਲੇ ਸਾਡੇ ਨਾਲ ਸੰਤ ਬਾਬਾ ਸਰਬਜੋਤ ਸਿੰਘ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਵਰਤਾਰਾ ਖੰਨਾ ਦੇ ਵਿੱਚ ਇੱਕ ਸ਼ਿਵ ਮੰਦਿਰ ਦੇ ਅੰਦਰ ਹੋਇਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਨੇ, ਕਿਉਂਕਿ ਉਹ ਵੀ ਧਰਮ ਦੀ ਗੱਲ ਕਰਦੇ ਨੇ। ਕੁਟੀਆ ਉਹਨਾਂ ਕੋਲ ਹੈਗੀ ਹੈ ਤੇ ਹੁਣ ਤੱਕ ਲੋਕਾਂ ਦੀ ਸੇਵਾ ਵਿੱਚ ਨੇ। ਸੰਤ ਬਾਬਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ Sanjh Vichara di ਟੀਵੀ ਦੇ ਉੱਪਰ।
ਜੀ।
ਬਾਬਾ ਜੀ, ਅ, ਖੰਨਾ ਦੇ ਵਿੱਚ ਦੋ ਦਿਨ ਪਹਿਲਾਂ ਜੋ ਵਤੀਰਾ ਵਾਪਰਿਆ, ਉਹ ਸਭ ਦੇ ਸਾਹਮਣੇ ਹੈ। ਚੋਰ ਚੋਰੀ ਦੇ ਲਾਲਚ ਵਿੱਚ ਇਹ ਭੁੱਲ ਗਏ ਕਿ ਅਸੀਂ ਕੀ ਕੁਝ ਕਰਨ ਲੱਗੇ ਆ। ਜਲਹਿਰੀ ਨੂੰ ਪੱਟਦੇ ਪੱਟਦੇ ਉਹਨਾਂ ਦੇ ਸ਼ਿਵਲਿੰਗ ਹੀ ਖੰਡਿਤ ਕਰ ਦਿੱਤਾ। ਇਹਨਾਂ ਚੀਜ਼ਾਂ ਤੋਂ ਕੀ ਸਮਝੀਏ, ਸਮਾਜ ਦੇ ਵਿੱਚ ਵਾਪਰ ਕੀ ਰਿਹਾ?
ਸਭ ਤੋਂ ਪਹਿਲਾਂ ਤਾਂ ਜੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਵਰਤਾਰਾ ਇਹ ਵਰਤਿਆ ਖੰਨਾ ਸ਼ਹਿਰ ਦੇ ਵਿੱਚ, ਇਹ ਬਹੁਤ ਮੰਦਭਾਗੀ ਘਟਨਾ ਹੈ। ਇਹਦੇ ਮੈਂ ਘੋਰ ਸ਼ਬਦਾਂ 'ਚ ਨਿੰਦਾ ਵੀ ਕਰਦਾ।
ਜੀ
ਤੇ ਦੂਸਰਾ ਜਿਹੜਾ ਹੈ, ਉੱਥੇ ਦੀ ਪ੍ਰਬੰਧਕ ਕਮੇਟੀ ਦੀ ਮੈਂ ਇਹ ਚੀਜ਼ ਸੋਚਦਾ ਕਿ ਉਹਨਾਂ ਦੀ ਨਲਾਇਕੀ ਵੀ ਹੋ ਸਕਦੀ ਹੈ ਕਿ ਜੇ ਉੱਥੇ ਦੇ ਪੁਜਾਰੀ ਸਾਹਿਬ ਨੂੰ ਚੌਵੀ ਘੰਟੇ ਉੱਥੇ ਰਹਿਣ ਦਾ ਜਾਂ ਹੋਰ ਕੋਈ ਉਚਿਤ ਪ੍ਰਬੰਧ ਕੀਤਾ ਹੁੰਦਾ ਕਿ ਉੱਥੇ ਸ਼ਾਇਦ ਇਹ ਘਟਨਾ ਨਾ ਵਾਪਰਦੀ।
ਜੀ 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 ਜੀ।
ਕਿਉਂਕਿ ਭਗਵਾਨ ਸ਼ਿਵ ਭੋਲੇਨਾਥ ਦੇ ਸ਼ਿਵਲਿੰਗ ਨੂੰ ਖੰਡਿਤ ਕਰਨਾ ਜਾਂ ਕੋਈ ਹੋਰ, ਮੈਂ ਸੋਚਦਾ ਕਿ ਬਹੁਤ ਵੱਡਾ ਪਾਪ ਹੈ।
ਜੋ ਸਨਾਤਨ ਧਰਮ ਦੇ ਲੋਕ ਤੇ ਪੂਜਾ ਅਰਚਨਾ ਕਰਦੇ ਨੇ, ਉਹ ਕਹਿੰਦੇ ਕਿ ਜਦੋਂ ਕੋਈ ਮੂਰਤੀ ਹੈ ਜਾਂ ਸ਼ਿਵਲਿੰਗ ਹੈ, ਜਦੋਂ ਉਸ ਨੂੰ ਸਥਾਪਨ ਕਰਨ ਤੋਂ ਬਾਅਦ ਉਸ 'ਚ ਪ੍ਰਾਣ ਪ੍ਰਤਿਸ਼ਠਾ ਹੋ ਜਾਂਦੀ ਹੈ, ਉਹਦੇ ਉਸ ਨੂੰ ਜੀਵਿਤ ਮੰਨਿਆ ਜਾਂਦਾ। ਇੱਕ ਤਰੀਕੇ ਦੇ ਨਾਲ ਪ੍ਰਹਾਰ ਕੀਤਾ ਗਿਆ ਉਹਨਾਂ ਦੇ ਦੇਵੀ ਦੇਵਤੇ ਦੇ ਉੱਪਰ। ਇਹਦੇ ਬਦਲੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਕੋਈ ਦੇਖੋ ਜੀ, ਕੋਈ ਵੀ ਧਰਮ ਹੈ, ਮੈਂ ਨਹੀਂ ਕਹਿੰਦਾ ਕਿ ਇਕੱਲਾ ਸਨਾਤਨ ਹੀ ਨਹੀਂ, ਕੋਈ ਵੀ ਧਰਮ ਹੈ, ਕੋਈ ਵੀ ਧਾਰਮਿਕ ਆਗੂ ਹੈ, ਕੋਈ ਦੇਵੀ ਦੇਵਤੇ ਹਨ, ਕਿ ਅਗਰ ਤੁਸੀਂ ਉਹਨਾਂ ਦਾ ਅਪਮਾਨ ਕਿਸੇ ਵੀ ਤਰ੍ਹਾਂ ਨਾਲ ਕਰਨ ਕਰੋਗੇ, ਤੇ ਮੈਂ ਚਾਹੁੰਦਾ ਕਿ ਸਰਕਾਰ ਤੋਂ ਵੀ ਸਾਡੀ ਇਹੀ ਮੰਗ ਰਹੇਗੀ ਕਿ ਉਹਦੇ ਲਈ ਇੱਕ ਤੈਅਸ਼ੁਦਾ ਜਿਹੜੀ ਫਾਂਸੀ ਦੀ ਸਜ਼ਾ ਹੈ, ਇਹ ਮੁਕੱਰਰ ਕੀਤੀ ਜਾਏ, ਕਿਉਂਕਿ ਅਪਮਾਨ ਕਰਨਾ ਜਿਹੜਾ ਦੇਵਤੇ ਦਾ, ਉਹ ਇੱਕ ਤਰ੍ਹਾਂ ਦੀ ਮੌਤ ਕਰਨਾ, ਹੱਤਿਆ ਕਰਨ ਦੇ ਬਰਾਬਰ ਹੈ।
ਜੀ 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 ਬਿਲਕੁਲ, ਤੁਸੀਂ ਗੱਲ ਸਹੀ ਕਹੀ ਹੈ। ਅੱਜ ਸਵੇਰੇ ਹਿੰਦੂ ਧਰਮ ਦੇ ਬ੍ਰਹਮਾਨੰਦ ਗਿਰੀ ਵੱਲੋਂ ਵੀ ਇੱਕ ਵੀਡੀਓ ਜਿਹੜੀ ਹੈਗੀ ਹੈ ਲਾਈਵ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਜਿਸ ਤਰ੍ਹਾਂ ਐਸਜੀਪੀਸੀ ਨੇ ਇੱਕ ਮੁੱਦਾ ਜਿਹੜਾ ਹੈਗਾ ਆਪਣੇ ਵੱਲੋਂ ਤੈਅ ਕੀਤਾ ਹੈ ਕਿ ਜੇਕਰ ਗੁਰੂ ਘਰਾਂ ਦੇ ਵਿੱਚ ਬੇਅਦਬੀ ਹੁੰਦੀ ਹੈ ਤਾਂ ਉਸ ਗੁਰੂ ਘਰ ਦੀ ਜਿਹੜੀ ਕਮੇਟੀ ਹੈ ਉਸ ਉੱਪਰ ਵੀ ਮਾਮਲਾ ਦਰਜ ਹੋਣਾ ਚਾਹੀਦਾ।
ਆਵਾਜ਼ ਫਿਰ।
ਉਸੇ ਤਰਜ਼ ਦੇ ਉੱਪਰ ਮੰਦਰਾਂ ਦੀ ਜਿਹੜੀ ਕਮੇਟੀ ਹੈ ਉਹਨਾਂ ਉੱਪਰ ਵੀ ਮਾਮਲਾ ਦਰਜ ਹੋਣਾ ਚਾਹੀਦਾ। ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ ਕਿ
ਹੈਲੋ।
ਮੈਂ ਇਹ ਚੀਜ਼ ਇਸ ਨੂੰ ਚਾਹੁੰਦਾ ਕਿ ਕੋਈ ਵੀ ਚੀਜ਼ ਹੈ, ਕੋਈ ਵੀ ਥਾਂ ਹੈ, ਇਹ ਤੋਂ ਬਿਨਾਂ ਇੱਥੋਂ ਸੰਸਾਰ ਦੇ ਵਿੱਚ, ਦੇਸ਼ ਦੇ ਵਿੱਚ, ਸਾਡੇ ਭਾਰਤ ਦੇਸ਼ ਦੇ ਵਿੱਚ ਕਿ ਇੱਕ ਐਸਾ ਕਾਨੂੰਨ ਬਣੇ ਕਿ ਇਹ ਤਾਂ ਚੋਰੀ ਦੀ ਨੀਤ ਨਾਲ ਆਇਆ, ਇਹ ਕਿਸੇ ਨੀਤ ਨਾਲ ਆਇਆ।
ਜੀ
ਚੋਰ ਚੋਰੀ ਕਰਨ ਆਇਆ, ਬੇਸ਼ੱਕ ਮੰਨਦੇ ਹਾਂ, ਪਰ ਚੋਰੀ ਕਰੇ, ਪਰ ਉਹਦਾ ਇਸ ਚੀਜ਼ ਦੇ ਨਾਲ ਮਤਲਬ ਨਹੀਂ ਹੋਣਾ ਚਾਹੀਦਾ ਕਿ ਉਹ ਤੁਸੀਂ ਖੰਡਿਤ ਕਰੋ ਜਾਂ ਉਹਦਾ ਅਪਮਾਨ ਕਰੋ।
ਜੀ
ਕਿਉਂਕਿ ਜਿਹੜੇ ਆ ਛੋਟੇ ਛੋਟੇ ਸ਼ਰਾਰਤੀ ਅਨਸਰ ਨੇ ਦੇਸ਼ ਦੇ ਵਿੱਚ, ਪਹਿਲਾਂ ਹੀ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਹੀ ਜਿਹੜੀਆਂ ਨੇ ਘਟਨਾਵਾਂ ਵਾਪਰਦੀਆਂ ਨੇ ਜਾਂ ਹੋਰ ਕੁਝ ਹੁੰਦਾ ਹੈ, ਤੇ ਅਸੀਂ ਉਹਨਾਂ ਵੱਲ ਧਿਆਨ ਦਈਏ ਕਿ ਨਵੀਆਂ ਨਵੀਆਂ ਜਿਹੜੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਗਈਆਂ, ਅਸੀਂ ਇਹਨਾਂ ਦੀ ਜਿਹੜੀ ਹੈ ਇਹੀ ਚੀਜ਼ ਤੇ ਕਹਾਂਗੇ ਕਿ ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਬਣਾਇਆ ਜਾਵੇ।
ਜੀ ਜੀ ਜੀ।
ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਕਾਨੂੰਨ ਬਣਨਾ ਚਾਹੀਦਾ, ਪਰ ਫਿਲਹਾਲ ਖੰਨਾ ਦੇ ਵਿੱਚ ਜਿਹੜੇ ਸਨਾਤਨ ਧਰਮ ਦੇ ਲੋਕ ਇਕੱਠੇ ਹੋਏ ਨੇ, ਉਹ ਨਿਰੰਤਰ ਸਵੇਰੇ ਨੌ ਵਜੇ ਤੋਂ ਲੈ ਕੇ ਹੁਣ ਸ਼ਾਮ ਪੰਜ ਵਜੇ ਤੱਕ ਜਾਪ ਕਰ ਰਹੇ ਨੇ, ਭੋਲੇਨਾਥ ਨੂੰ ਯਾਦ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਦੋਸ਼ੀਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਤੇ ਜਿਹੜੇ ਮੌਜੂਦਾ ਐਸਐਚਓ ਨੇ ਉਹਨਾਂ ਨੂੰ ਸਸਪੈਂਡ, ਹਾਲਾਂਕਿ ਉਹਨਾਂ ਤੇ ਐਕਸ਼ਨ ਵੀ ਹੋਇਆ, ਸਸਪੈਂਡ ਕਰ ਦੇਣਾ ਚਾਹੀਦਾ।
ਦੇਖੋ ਜੀ, ਕਿਸੇ ਨੂੰ ਸਸਪੈਂਡ ਕਰਨਾ ਹੈ ਜਾਂ ਕੁਛ ਕਰਨਾ, ਉਹ ਡਿਪਾਰਟਮੈਂਟ ਦਾ ਆਪਣਾ ਇੱਕ ਨਿੱਜੀ ਫੈਸਲਾ ਹੁੰਦਾ ਹੈ। ਆਪਾਂ ਜ਼ੋਰ ਪਾ ਕੇ ਕਿਸੇ ਤੇ ਕਿਸੇ ਦੀ ਰੋਜੀ ਰੋਟੀ ਖੋਈਏ, ਇਹ ਚੀਜ਼ ਮੈਂ ਨਹੀਂ ਕਹਿੰਦਾ, ਕਿਉਂਕਿ ਉਹ ਆਪਣੇ ਲੈਵਲ ਤੇ ਸਤਿਗੁਰਾਂ ਦਾ ਇੱਕ ਹੁਕਮ ਹੁੰਦਾ, ਆਪ ਆਪਣੇ ਬੁੱਧ ਹੈ ਇਹ ਆਪਣੇ ਆਪਣੀ ਬੁੱਧੀ ਦੇ ਅਨੁਸਾਰ ਉਹ ਆਪਣਾ ਕਾਰ ਕਰ ਰਹੇ ਨੇ।
ਜੀ। ਜੀ।
ਪਰ ਉਹਨਾਂ ਨੂੰ ਸਸਪੈਂਡ ਮੰਨ ਲੈਂਦੇ ਕਿ ਆਪਾਂ ਉਹਨਾਂ ਨੂੰ ਸਸਪੈਂਡ ਕਰਾ ਦਿੰਦੇ ਆ, ਪਰ ਪ੍ਰਬੰਧਕ ਕਮੇਟੀ ਨੇ ਕੀ ਕੀਤਾ ਹੋਰ ਨੇ ਕਿ ਜੇ ਕੋਈ ਗੱਲ ਹੁੰਦੀ ਹੈ, ਆਪਾਂ ਜਾਂ ਤਾਂ ਪੁਲਿਸ ਤੇ ਐਕਸ਼ਨ ਕਰਾਉਂਦੇ ਆ ਜਾਂ ਫਿਰ ਪੰਡਤ ਜੀ ਤੇ ਪੁਜਾਰੀ ਸਾਹਿਬ ਤੇ ਐਕਸ਼ਨ ਲੈਣ ਦੀ ਗੱਲ ਕਰਦੇ ਆ, ਪਰ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੁੰਦਾ?
ਹੂੰ। ਜੀ।
ਮੇਰਾ ਤਾਂ ਸਿੱਧੀ ਗੱਲ ਹੈ ਕਿ ਪ੍ਰਬੰਧਕ ਕਮੇਟੀ ਨੂੰ ਵੀ ਇਸ ਮਾਮਲੇ ਤੇ ਧਰਨਾ ਚਾਹੀਦਾ ਕਿ ਹਾਂਜੀ, ਤੁਸੀਂ ਤੁਹਾਡੇ ਹੁੰਦਿਆਂ ਇਹ ਗੱਲ ਕਿਵੇਂ ਹੋ ਗਈ ਕਿ ਤੁਹਾਡਾ ਜਿਹੜਾ ਪ੍ਰਬੰਧ ਹੈ, ਮਤਲਬ ਕਿ ਤੁਸੀਂ ਸਿੱਧਾ ਸਿੱਧਾ ਸਰਕਾਰ ਨੂੰ ਇਹ ਕਹਿ ਰਹੇ ਹੋ ਕਿ ਐਸਐਚਓ ਸਾਹਿਬ ਦਾ, ਇੰਸਪੈਕਟਰ ਸਾਹਿਬ ਦਾ ਪ੍ਰਬੰਧ ਨਹੀਂ ਪੂਰਾ ਸੀਗਾ, ਇਸ ਕਰਕੇ ਚੋਰੀ ਹੋਈ, ਮੰਨ ਲੈਂਦੇ ਆ, ਪਰ ਪ੍ਰਬੰਧਕ ਕਮੇਟੀ ਤਾਂ ਕਿਤੇ ਨਾ ਕਿਤੇ ਜ਼ਿੰਮੇਦਾਰ ਹੈ ਨਾ ਜੀ।
ਜੀ। ਜੀ।
ਇਕੱਲੇ ਕੈਮਰੇ ਲਗਾ ਕੇ ਛੱਡ ਦੇਣਾ ਇਹ ਕਿਤੇ ਵੀ।
ਤੁਹਾਡੇ ਮੁਤਾਬਕ ਪ੍ਰਬੰਧਕ ਕਮੇਟੀ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਇੱਕ ਪ੍ਰਬੰਧਕ ਕਮੇਟੀ ਤੇ ਵੀ ਹੋਣੀ ਚਾਹੀਦੀ ਫਿਰ ਤਾਂ,
ਜੀ।
ਜਿਹੜੀ ਉਸ ਪ੍ਰਬੰਧ ਨੂੰ ਚਲਾ ਰਹੀ ਹੈ। ਬਾਬਾ ਜੀ, ਸਨਾਤਨ ਧਰਮ ਜਿਹੜਾ ਹੈ ਇਹ ਪੁਰਾਤਨ ਧਰਮ ਦੇ ਵਿੱਚੋਂ ਹੈ। ਫਿਰ ਇਸ ਦਾ ਜਿਹੜੀ ਸਥਾਪਨਾ ਹੈ ਸਾਡੇ ਦੇਵਤਿਆਂ ਨੇ ਕੀਤੀ ਹੈ। ਰਿਸ਼ੀ ਮੁਨੀ ਜਿਹੜੇ ਨੇ ਇਸ ਦੇ ਵਿੱਚ ਇਹਦੇ ਆਗੂ ਬਣ ਕੇ ਸਾਡੇ ਜਿਹੜੇ ਹੈ ਮਾਰਗਦਰਸ਼ਕ ਰਹੇ ਨੇ। ਕਮੇਟੀਆਂ ਬਣਨ ਦਾ ਜਿਹੜਾ ਕਾਰਨ ਹੈ ਇਹ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਸ਼ੁਰੂ ਹੋਇਆ, ਜਿਸ ਨੂੰ ਈਸਟ ਇੰਡੀਆ ਕੰਪਨੀ ਗੱਲ ਕਹਿ ਦਿੱਤੀ ਜਾਵੇ।
ਜੀ।
ਪਹਿਲਾਂ ਤਾਂ ਕੋਈ ਪ੍ਰਬੰਧਕ ਕਮੇਟੀ ਨਹੀਂ ਸੀ ਹੋਇਆ ਕਰਦੀ।
ਹੂੰ। ਜੀ।
ਪਹਿਲੇ ਤਾਂ ਸਿਰਫ ਪੁਜਾਰੀ ਸਾਹਿਬ ਉੱਥੇ ਦੇ ਪ੍ਰਬੰਧ ਹੋਇਆ ਕਰਦਾ ਸੀਗਾ। ਉਹਨਾਂ ਦੇ ਪ੍ਰਬੰਧਾਂ ਵਿੱਚ ਅੱਜ ਤੱਕ ਕਿਉਂ ਕੋਈ ਚੋਰੀਆਂ ਹੋਈਆਂ?
ਜੀ।
ਚੋਰੀਆਂ ਪਹਿਲਾਂ ਵੀ ਹੁੰਦੀਆਂ ਸੀ, ਅਪਮਾਨ ਪਹਿਲਾਂ ਵੀ ਹੁੰਦੇ ਸੀਗੇ, ਪਰ ਪ੍ਰਬੰਧਕ ਕਮੇਟੀ ਦੇ ਵਿੱਚ ਫੇਰ ਜਦੋਂ ਤੁਸੀਂ ਵੱਖ-ਵੱਖ ਸੇਵਾਵਾਂ ਤੁਹਾਨੂੰ ਵੰਡ ਕੇ ਦੇਤੀਆਂ, ਪ੍ਰਧਾਨ ਹੈ, ਸੈਕਟਰੀ ਹੈ, ਜਨਰਲ ਸੈਕਟਰੀ ਹੈ, ਖਜ਼ਾਨਚੀ ਹੈ, ਸਭ ਕੁਝ ਹੈ।
ਪਰ ਸਨਾਤਨ ਦੇ ਜਿਹੜੇ ਲੋਕ ਨੇ ਜਾਂ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਠੀਕ ਹੈ, ਪ੍ਰਬੰਧਕ ਕਮੇਟੀ ਨੂੰ ਆਪਾਂ ਕਹਿ ਦਿੱਤਾ, ਜਿਹੜੇ ਲੋਕ ਨੇ ਉਹਨਾਂ ਨੂੰ ਕਹਿ ਦਿੱਤਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਖਬਰ ਖਰਾਬ ਦਿਖ ਹੀ ਰਹੀ ਹੈ।
ਭਗਤਾਂ ਦੀ
ਇਹ ਤਾਂ ਚੋਰੀ ਜਾਂ ਬੇਅਦਬੀ ਦਾ ਮਾਮਲਾ ਹੈ, ਲੇਕਿਨ ਲੁੱਟਾਂ ਖੋਹਾਂ ਤਾਂ ਰੋਜ਼ ਹੋ ਰਹੀਆਂ ਨੇ।
ਬਿਲਕੁਲ ਜੀ, ਗੱਲ ਇਹ ਹੈ ਕਿ ਮੈਂ ਕਿਸੇ ਪਾਰਟੀ ਨੂੰ ਜਾਂ ਕਿਸੇ ਵੀ ਧਰਮ ਨੂੰ ਜਾਂ ਕਿਸੇ ਨੂੰ ਵੀ ਇਹ ਗੱਲ ਨਹੀਂ ਕਹਿਣਾ ਚਾਹੁੰਦਾ, ਪਰ ਪੰਜਾਬੀ ਦੀ ਇੱਕ ਕਹਾਵਤ ਮੈਂ ਜ਼ਰੂਰ ਕਹਿਣੀ ਚਾਹੂੰਗਾ, ਹਮ ਤੋਲਣ ਜਾਣ ਤਕੜੀ ਕਭੀ ਤੇਗ ਹੱਥ ਨਹੀਂ ਪਕੜੀ।
ਜੀ। ਜੀ। ਹੂੰ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਕਿ ਅਸੀਂ ਤਕੜੀ ਤੋਲਣ ਵਾਲੇ ਬੰਦੇ ਤੇਗ ਕਦੀ ਕੀਤੀ ਨਹੀਂ, ਫੜੀ ਨਹੀਂ, ਜਿਨ੍ਹਾਂ ਨੂੰ ਰਾਜ ਕਦੀ ਕੀਤਾ ਹੀ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਰਾਜ ਬਿਠਾ ਦੇਵੋਗੇ ਤੇ ਉਹਨਾਂ ਦੇ ਰਾਜ ਵਿੱਚ ਫਿਰ ਇਹ ਚੀਜ਼ ਹੋਏਗੀ ਨਾ।
ਜੀ। ਯਾਨੀ ਅਨੁਭਵ ਦੀ ਕਮੀ ਜ਼ਰੂਰ ਹੈਗੀ ਹੈ।
ਮੈਂ ਤਾਂ ਹੀ ਤੁਹਾਨੂੰ ਪੰਜਾਬੀ ਮੈਂ ਤਾਂ ਹੀ ਤੁਹਾਨੂੰ ਪੰਜਾਬੀ ਦੀ ਕਹਾਵਤ ਸੁਣਾ ਰਿਹਾ ਇਹ ਕਿ ਇਸ ਕਰਕੇ ਤੁਸੀਂ ਇਸ ਚੀਜ਼ ਨੂੰ ਜਿਹੜਾ ਹੈ ਸਮਝੋ ਤੇ ਆਪਾਂ ਇਸ ਚੀਜ਼ ਤੇ ਜਿੰਨਾ ਵੱਧ ਤੋਂ ਵੱਧ ਹੋ ਕੇ ਆਪ- ਦੇਖੋ, ਜੇ ਤਾਂ ਆਪਾਂ ਇਕੱਲਾ ਕਹਿ ਦਈਏ ਕਿ ਸਰਕਾਰਾਂ ਦਾ, ਮੈਂ ਇਹ ਚਾਹਾਂਗਾ ਕਿ ਜਦੋਂ ਸਰਕਾਰ ਇਸ ਚੀਜ਼ ਤੇ ਫੇਲ ਹੋ ਜਾਵੇ ਜਾਂ ਕੁਛ ਹੋ ਜਾਵੇ, ਉਦੋਂ ਸੰਸਾਰ ਦੇ ਵਿੱਚ ਪ੍ਰਜਾ ਨੂੰ ਵੀ ਜਿਹੜਾ ਹੈ ਆਪਣਾ ਇੱਕ ਫਰਜ਼ ਜਿਹੜਾ ਨਿਭਾਉਣਾ ਚਾਹੀਦਾ ਹੈ।
ਜੀ। ਹੂੰ। ਜੀ।
ਜੇ ਆਪਾਂ ਗੱਲ ਕਰੀਏ ਹਰ ਥਾਂ ਤੇ ਸਰਕਾਰ ਤਾਂ ਨਹੀਂ ਆ ਰਹੀ,
ਹੂੰ। ਚਲੋ ਉਹ ਬਰਬਾਦ ਦੀ ਘਟਨਾ ਬਰਸਾਤ ਵਾਲੀ।
ਪ੍ਰਜਾ ਦਾ ਵੀ ਤਾਂ ਫਰਜ਼ ਹੈ, ਅਸੀਂ ਜਿਸ ਪ੍ਰਭੂ ਦੀ ਬੰਦਗੀ ਕਰਦੇ ਹਾਂ।
ਜੀ, ਤੁਹਾਡੇ ਮੁਤਾਬਕ ਇਹਦੇ ਵਿੱਚ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਸੀ, ਜਿਹਦੀ ਕੁਤਾਹੀ ਜਿਹੜੀ ਇਹ ਸਾਹਮਣੇ ਆਈ ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਪ੍ਰਬੰਧਕ ਕਮੇਟੀ ਦਾ ਸਭ ਤੋਂ ਵੱਡਾ ਤੇ ਅਹਿਮ ਰੋਲ ਹੋਣਾ ਚਾਹੀਦਾ ਹੈ। ਕੋਈ ਵੀ ਥਾਂ ਹੈ, ਕੋਈ ਵੀ ਜਗ੍ਹਾ ਹੈ, ਉੱਥੇ ਸਭ ਤੋਂ ਪਹਿਲਾਂ ਜਿਹੜਾ ਹੈ ਪ੍ਰਬੰਧਕ ਕਮੇਟੀ ਹੀ ਢਾਂਚਾ ਹੁੰਦਾ, ਪ੍ਰਬੰਧਕੀ ਢਾਂਚਾ।